ਤਾਂ ਕਰੀ ਮੈਂ।
ਮੇਰੇ ਕੋਲੇ ਆਊਗਾ ਝੋਲੇ।
ਮੁੜ ਕੁੱਟਿਆ ਦੀ ਆ ਗਿਆ ਭਾਜੀ ਤੇਰੇ ਕੋਲ ਲਾ ਕੇ। ਹਾਂਜੀ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ, ਕੀ ਹਾਲ ਚਾਲ ਆ? ਤੇ ਅੱਜ ਦਾ ਵਲੌਗ ਸਾਡਾ ਮਿਨੀ ਵਲੌਗ ਹੈ ਜੀ। ਤੇ ਅੱਜ ਦਿਨ ਚੜ੍ਹਦੇ ਅਸੀਂ ਕਰੀ ਸ਼ੁਰੂਆਤ ਸਾਡੀ ਹੈ ਜੀ ਪੋਰਚ ਦੇ ਫਰਸ਼ ਦੀ। ਤੇ ਸਭ ਤੋਂ ਪਹਿਲਾਂ ਅਸੀਂ ਸਾਰਾ ਸਮਾਨ ਚੱਕਿਆ ਤੇ ਇਸ ਤੋਂ ਬਾਅਦ ਜੀ ਕਰਤੀ ਅਸੀਂ ਆਪਦੇ ਕੰਮ ਦੀ ਪੂਰੀ ਤਿਆਰੀ। ਸੰਦੀਪ ਵੀ ਅੱਜ ਪੂਰਾ ਫਾਰਮ 'ਚ ਸੀਗਾ, ਵਧੀਆ, ਅੱਜ ਪੂਰਾ ਖੁਸ਼। ਮੌਸਮ ਵੀ ਚੰਗਾ ਸੀਗਾ ਤੇ ਅਸੀਂ ਫਟਾਫਟ ਕੰਮ ਖਿੱਚਦੇ ਖਿੱਚਦੇ ਫਲੋਰ ਵਗੈਰਾ ਕਰ ਲਏ ਨੇੜੇ। ਤੇ ਵਿੱਚ ਦੀ ਮੌਸਮ ਕਦੀ ਮੀਂਹ, ਕਦੀ ਧੁੱਪ, ਕਦੀ ਛਾਂ, ਅੱਜ ਬਸ ਐਂ ਰਿਹਾ ਸਾਰਾ ਦਿਨ। ਤੇ ਉਧਰੋਂ ਪ੍ਰਿੰਸ ਵੀਡੀਓ ਬਣਾਈ ਜਾਂਦਾ ਸੀਗਾ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਬਾਹਰ ਮੌਸਮ ਵੀ ਦਿਖਾ ਵੀ ਮੌਸਮ ਦਾ ਕੀ ਮਾਹੌਲ ਆ। ਤੇ ਵਿੱਚ ਦੀ ਇਹ ਵਿਖਾਉਂਦਾ ਰਹਿੰਦਾ ਸੀਗਾ, ਬਟ ਅੱਜ ਇਹਨੇ ਪਰੇਸ਼ਾਨ ਬਹੁਤ ਕਰਿਆ। ਵਿੱਚ ਦੀ ਆ ਜਾਇਆ ਕਰੇ, ਵਿੱਚ ਹੀ ਧੁੱਪ ਕਰ ਦਿਆ ਕਰੇ ਤੇ ਵਿੱਚ ਹੀ ਇਹ ਮੀਂਹ ਪਾ ਦਿਆ ਕਰੇ। ਤੇ ਆ ਅਸੀਂ ਮੁੜ ਕੇ ਫਲੋਰ ਕਰਤੀ ਬਿਲਕੁਲ ਨੇੜੇ, ਤਕਰੀਬਨ ਤਕਰੀਬਨ ਅਸੀਂ ਅੱਧੀ ਤੋਂ ਲੈ ਕੇ ਪੌਣੀ ਫਲੋਰ ਇਹ ਨੱਕੀ ਕਰਤੀ ਸੀਗੀ। ਤੇ ਆਹ ਤੁਹਾਨੂੰ ਵੀ ਜੀ ਮੌਸਮ ਬਾਰ-ਬਾਰ ਕਿਉਂ ਦਿਖਾਉਣੇ ਆ ਕਿ ਮੌਸਮ ਦੇਖੋ ਵੀ ਚੇਂਜ ਹੋਈ ਜਾਂਦਾ, ਕਦੀ ਧੁੱਪ, ਕਦੀ ਛਾਂ, ਕਦੀ ਧੁੱਪ, ਕਦੀ ਛਾਂ। ਤੇ ਆਖਰ ਦੇ ਵਿੱਚ ਅਸੀਂ ਇਹ ਲਾਸਟ ਸਾਡਾ ਪੀਸ ਰਹਿ ਗਿਆ ਸੀਗਾ ਤੇ ਮੈਂ ਪ੍ਰਿੰਸ ਨੂੰ ਕਿਹਾ, ਮੈਂ ਕਿਹਾ, "ਪ੍ਰਿੰਸ, ਫਟਾਫਟ ਪਾ ਦੇ ਤੇ ਫਿਰ ਆਪਾਂ ਚੱਲਦੇ ਹਾਂ ਘਰ ਨੂੰ।" ਤੇ ਇਹ ਪ੍ਰਿੰਸ ਨੇ ਫਿਰ ਫਟਾਫਟ ਪਾਇਆ ਪੀਸ ਤੇ ਸਾਡੀ ਜਿਹੜੀ ਫਲੋਰ ਆ, ਇਹ ਹੋ ਗਈ ਸੀ ਨੱਕੀ। ਤੇ ਕਿਵੇਂ ਲੱਗੀ ਤੁਹਾਨੂੰ ਸਾਡੇ ਪੋਰਚ ਦੀ ਫਰਸ਼ ਜਾਂ ਟਾਇਲ ਜਿਹੜੀ ਸਾਡੀ ਇਹ ਹੈ, ਤੇ ਕਮੈਂਟ 'ਚ ਜ਼ਰੂਰ ਦੱਸਿਓ। ਤੇ ਬਾਕੀ ਸ਼ਾਮ ਹੁੰਦੇ ਹੁੰਦੇ ਆ ਬੱਚੀ ਸਾਡਾ ਆਹ ਤੁਹਾਡੇ ਸਾਹਮਣੇ ਆ, ਲੰਗ ਮਾਰਨ ਲੱਗ ਗਿਆ, ਕਹਿੰਦਾ ਮੇਰੇ ਭਾਈ ਸੱਟ ਵੱਜ ਗਈ। ਤੇ ਚਲੋ ਦਵਾਈ ਇਹਨੂੰ ਮੈਡੀਸਨ ਗੋਲੀ ਵਗੈਰਾ ਦਿੱਤੀ ਆ ਤੇ ਹੁਣ ਫਿਲਹਾਲ ਇਹ ਠੀਕ ਆ। ਤੇ ਆਹ ਸਾਡਾ ਸੀ ਲਾਸਟ ਪੀਸ ਤੇ
ਬਰਾਬਰ ਕੁੱਟ।
ਸਾਡਾ ਪੋਰਚ ਹੋ ਗਿਆ ਸੀ ਜੀ ਪੂਰਾ ਕੰਪਲੀਟ। ਤੇ ਇੱਕ ਵਿੱਚ ਦੀ ਕੀ ਹੋਇਆ, ਆਹ ਕਰਦੇ ਕਰਦੇ ਜਦੋਂ ਮੈਂ ਵੇਖਿਆ ਤੇ ਸਾਹਮਣੇ ਇੱਕ ਚੂਹਾ ਆ ਗਿਆ ਤੇ ਚੂਹੇ ਨੇ ਬਹੁਤ ਨੇੜੇ ਵੀਡੀਓ ਬਣਾਈ ਤੇ ਇਹ ਬਹੁਤ ਸਲੋ ਸਲੋ ਤੁਰਦਾ ਸੀਗਾ, ਜਿਵੇਂ ਇਹਦੇ ਕੋਈ ਸੱਟ ਵੱਜੀ ਹੁੰਦੀ ਆ। ਤੇ ਮੈਂ ਇਹਨੂੰ ਕੈਪਚਰ ਕਰਿਆ, ਮੈਂ ਕਿਹਾ ਚੱਲ ਵਿੱਚ ਵੀਡੀਓ ਦੇ ਵਿੱਚ ਆਊਗਾ। ਤੇ ਬਾਅਦ ਵਿੱਚ ਕੀ ਹੋਇਆ ਵੀ ਕੇਰਾਂ ਤਾਂ ਸਲੋ ਸਲੋ ਚੱਲੀ ਗਿਆ, ਫਿਰ ਪਤਾ ਨਹੀਂ ਇਹਨੂੰ ਕੀ ਹੋਇਆ, ਕੀ ਨਹੀਂ ਹੋਇਆ, ਇੱਕੋ ਦਮ ਇਹਨੇ ਝਟਕਾ ਜਿਹਾ ਮਾਰਿਆ ਇਹਨੂੰ, ਜਿਵੇਂ ਡਰ ਗਿਆ ਹੁੰਦਾ ਇਹ। ਆਹ ਦੇਖੋ, ਇਹ ਡਰ ਗਿਆ, ਉਧਰੋਂ ਇਹ ਵੀ ਡਰ ਗਿਆ ਤੇ ਮੈਂ ਵੀ ਡਰ ਗਿਆ। ਤੇ ਆਖਿਰਕਾਰ ਫਿਰ ਇਹ ਬਾਈ ਜੀ ਇਹ ਭੱਜ ਗਿਆ। ਤੇ ਅੱਜ ਦੀ ਵੀਡੀਓ 'ਚ ਆਪਣੇ ਵਲੌਗ 'ਚ ਇੰਨਾ ਹੀ। ਤੇ ਇਹ ਜਿਹੜੀ ਅਸੀਂ ਫਰਸ਼ ਲਾਈ ਆ, ਤੁਹਾਨੂੰ ਕਿਵੇਂ ਲੱਗੀ ਆ? ਤੇ ਅੱਜ ਦਾ ਵਲੌਗ ਸਾਡਾ ਮਿਨੀ ਵਲੌਗ ਸੀਗਾ। ਤੇ ਆਪਾਂ ਮੰਡੇ ਦੇ ਆਪਣਾ ਸੰਡੇ ਵਾਲੇ ਵਲੌਗ 'ਚ ਆਪਾਂ ਵਧੀਆ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।